ਸਰ, ਕਿੱਦਾਂ ਲੱਗੀ ਫਿਲਮ ਤੁਹਾਨੂੰ?
वेरी गुड मूवी और मैसेज मूवी का बहुत ज़्यादा अच्छा है।
बच्चों को जरूर देखनी चाहिए।
ਜੀ, ਬਹੁਤ ਵਧੀਆ ਮੂਵੀ ਸੀ, ਬਹੁਤ ਸੋਹਣਾ ਮੈਸੇਜ ਆ। ਅੱਜ ਕੱਲ੍ਹ ਜੋ ਸਕੂਲਾਂ, ਸਰਕਾਰੀ ਸਕੂਲਾਂ ਦੇ ਸਿਸਟਮ ਨੇ, ਉਹਨਾਂ ਦੇ ਲਈ, ਉਹਨਾਂ ਨੂੰ ਅਪਡੇਟ ਕਰਨ ਦੇ ਲਈ ਬਹੁਤ ਵਧੀਆ ਸੋਚ ਹੈ। ਇਹ ਚੀਜ਼ ਹੋਣੀ ਚਾਹੀਦੀ ਹੈ, ਰਿਐਲਿਟੀ 'ਚ ਵੀ ਹੋਣੀ ਚਾਹੀਦੀ ਹੈ।
ਮੂਵੀ ਬਹੁਤ ਹੀ ਵਧੀਆ ਜੀ ਔਰ ਬੜੇ ਵਧੀਆ ਕਨਸੈਪਟ ਨਾਲ ਬਣਾਈ ਗਈ ਹੈ। ਖਾਸ ਤੌਰ ਤੇ ਜੋ ਐਂਡ ਹੈ, ਉਹ ਬਹੁਤ ਹੀ ਅੱਛਾ ਹੈ ਤੇ ਮੈਨੂੰ ਲੱਗਦਾ ਹੈ ਕਿ ਮਤਲਬ ਸਰਕਾਰੀ ਸਕੂਲ ਦੇ ਬੱਚਿਆਂ ਦੇ ਨਾਲ ਨਾਲ ਦੂਸਰੇ ਬੱਚਿਆਂ ਨੂੰ ਵੀ ਦੇਖਣੀ ਚਾਹੀਦੀ ਹੈ, ਜਿਹਨਾਂ ਬੱਚੇ ਉਤਸ਼ਾਹਿਤ ਹੋਣਗੇ ਤੇ ਲਾਈਫ ਵਿੱਚ ਕੁਝ ਕਰਨ ਦੀ ਸਮਰੱਥਾ ਉਹਨਾਂ 'ਚ ਪੈਦਾ ਹੋਏਗੀ।
ਬਿਲਕੁਲ, ਤੁਹਾਨੂੰ ਲੱਗਦਾ ਕਿ ਇਹ ਫਿਲਮ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਾਲ ਨਾਲ ਟੀਚਰਾਂ ਨੂੰ ਵੀ ਬਿਠਾ ਕੇ ਜ਼ਰੂਰ ਦਿਖਾਉਣੀ
ਮੇਰੇ ਹਿਸਾਬ ਨਾਲ ਦਿਖਾਣੀ ਚਾਹੀਦੀ ਹੈ। ਈਵਨ ਤਾਂ ਮੈਂ ਵੀ ਚਾਹੁੰਦਾ ਕਿ ਮੈਂ ਵੀ ਕਿਸੇ ਸਕੂਲ ਨੂੰ ਸਪਾਂਸਰ ਕਰਾਂ ਤੇ ਸਕੂਲ ਦੇ ਬੱਚਿਆਂ ਨੂੰ ਦਿਖਾਵਾਂ ਸਾਰਿਆਂ ਨੂੰ ਇੱਕ ਵਾਰੀ।
ਮੂਵੀ ਸੋਹਣੀ ਹੈ ਵੀਰੇ, ਟੌਪਿਕ ਸੋਹਣਾ ਆ, ਕਨਸੈਪਟ ਬਹੁਤ ਵਧੀਆ ਆ ਤੇ ਮਤਲਬ ਡਿਫਰੈਂਟ ਆ, ਬਹੁਤ ਘੱਟ ਆਈਆਂ ਹੈਗੀਆਂ ਮੂਵੀਆਂ ਇਦਾਂ ਦੀਆਂ। ਸੋ ਜਿਵੇਂ ਆਪਾਂ ਗੱਲ ਕਰਦੇ ਆ ਨਾ ਸਿੱਖਿਆ ਬਾਰੇ, ਐਜੂਕੇਸ਼ਨ ਬਾਰੇ, ਤੇ ਵਧੀਆ ਸਮਝਾਇਆ, ਵਧੀਆ ਦੱਸਿਆ ਆ, ਸੋਹਣੀ ਸੀ ਮੂਵੀ ਕੁੱਲ ਮਿਲਾ ਕੇ।
ਤੁਹਾਨੂੰ ਕਿੱਦਾਂ ਲੱਗੀ ਵੀਰੇ?
ਵਧੀਆ ਭਾਜੀ, ਬਹੁਤ ਵਧੀਆ ਮੂਵੀ ਸੀਗੀ, ਵਧੀਆ ਕਨਸੈਪਟ ਸੀਗਾ, ਐਜੂਕੇਸ਼ਨ ਬਾਰੇ ਵਧੀਆ ਦੱਸਿਆ ਆ, ਪ੍ਰਾਈਵੇਟ ਤੇ ਗਵਰਨਮੈਂਟ ਸੈਕਟਰ ਬਾਰੇ ਬਹੁਤ ਵਧੀਆ ਦਿੱਤਾ ਆ।
ਕੀ ਚੀਜ਼?
ਉਡੀਕ ਕਰਦੇ ਆ ਹੁਣ ਨਵੇਂ ਨਵੇਂ ਕਨਸੈਪਟਾਂ ਦਾ ਵੀ, ਜਿਵੇਂ ਹੁਣ ਟੂ ਬੀ ਕੰਟੀਨਿਊ ਆ ਫਿਲਮ, ਸ਼ਾਇਦ ਹੁਣ ਡਾਕਟਰੀ ਲਾਈਨ ਦੇ ਵਿੱਚ ਮੈਡੀਕਲ ਲਾਈਨ ਬਾਰੇ ਵੀ ਬਾਈ ਜੀ ਅੱਗੇ ਕਰਨਗੇ।
ਬੜਾ ਮਜ਼ਾ ਆਇਆ, ਬੜੀ ਫਨੀ ਵੀ ਸੀ ਤੇ ਸਟੂਡੈਂਟਸ ਤੇ ਟੀਚਰਸ ਵਾਸਤੇ ਵੀ ਬੜੀ ਇੰਪੋਰਟੈਂਟ ਇੱਕ ਮੂਵੀ ਆ। ਹਾਂਜੀ।
ਤੇ ਕੀ ਚੀਜ਼ ਸਿੱਖ ਕੇ ਆ ਰਹੇ ਹੋ ਤੁਸੀਂ ਇਸ ਫਿਲਮ ਤੋਂ?
ਇਸ ਫਿਲਮ ਤੋਂ ਇਹ ਸਿੱਖਿਆ ਹੈ ਕਿ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ, ਜਿਵੇਂ ਕਿ ਸਰ ਇਸ ਮੂਵੀ ਵਿੱਚ ਪੁੱਛਦੇ ਨੇ, ਉਹਦਾ ਹਰ ਸਟੂਡੈਂਟ ਨੂੰ ਆਪਣੇ ਜਿਹੜੇ ਡਾਊਟਸ ਆ ਉਹ ਕਲੀਅਰ ਕਰਨੇ ਚਾਹੀਦੇ ਨੇ।
ਵਧੀਆ ਵਧੀਆ।
ਕਿਹੜੀ ਚੀਜ਼ ਤੁਸੀਂ ਨਵੀਂ ਸਿੱਖ ਕੇ ਜਾ ਰਹੇ ਹੋ ਫਿਲਮ ਤੋਂ?
ਬਹੁਤ ਕੁਛ ਹੈ, ਐਜੂਕੇਸ਼ਨ ਸਿਸਟਮ ਬਾਰੇ ਬਹੁਤ ਕੁਛ ਹੈ। ਆਪਾਂ ਪ੍ਰੈਕਟੀਕਲ ਕਰਾ ਕਰਾ ਕੇ ਵੀ ਉਹਨਾਂ ਨੂੰ ਬਹੁਤ ਕੁਝ ਸਿਖਾ ਸਕਦੇ ਹਾਂ।
ਬਿਲਕੁਲ।
ਹਾਂਜੀ।
ਭਾਈ, ਤੁਹਾਨੂੰ ਕਿੱਦਾਂ ਹੀ ਲੱਗੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ। ਇਹ ਚੇਂਜ ਬਹੁਤ ਜ਼ਰੂਰੀ ਹੈ, ਹੋਣਾ ਵੀ ਚਾਹੀਦਾ।
ਤੇ ਇਦਾਂ ਫੀਲ ਹੋਇਆ ਕਿ ਜਦੋਂ ਤੁਸੀਂ ਪੜ੍ਹਦੇ ਸੀਗੇ ਉਦੋਂ ਤੁਹਾਡੀ ਲਾਈਫ ਦੇ ਵਿੱਚ ਇੱਕ ਅਰਸਤੂ ਜ਼ਰੂਰ ਹੋਣਾ ਚਾਹੀਦਾ?
ਹਾਂ ਬਿਲਕੁਲ ਭਾਜੀ, ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਹੁਣ ਸਰਕਾਰੀ 'ਚ ਪੜ੍ਹਾ ਵੀ ਰਹੇ ਹਾਂ ਠੀਕ ਹੈ, ਇਹ ਚੀਜ਼ਾਂ ਹੈਗੀਆਂ ਜੋ ਦਿਖਾਈਆਂ, ਇੰਪਲੀਮੈਂਟ ਹੁੰਦੀਆਂ ਵੀ ਨੇ ਤੇ ਚੇਂਜ ਹੋਣਾ ਵੀ ਚਾਹੀਦਾ।
ਜੀ। ਤੇ ਜਦੋਂ ਤੁਸੀਂ ਕਿ ਤੁਸੀਂ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਹੋ ਤਾਂ ਤੁਸੀਂ ਇੱਕ ਕੀ ਚੀਜ਼ ਨਵੀਂ ਸਿੱਖ ਕੇ ਜਾ ਰਹੇ ਹੋ ਤਾਂ ਤੁਸੀਂ ਇੰਪਲੀਮੈਂਟ ਕਰੋਗੇ ਆਪਣੇ ਸਕੂਲ ਵਿੱਚ?
ਭਾਜੀ, ਜੋ ਮੋਸਟਲੀ ਹੁਣ ਦੇ ਟੀਚਰਸ ਨੇ, ਸਾਡੀ ਏਜ ਦੇ ਟੀਚਰਸ ਨੇ, ਇਹ ਸਭ ਚੀਜ਼ਾਂ ਨੂੰ ਖੁਦ ਵੀ ਚੇਂਜ ਕਰਨਾ ਚਾਹੁੰਦੇ ਵੀ ਨੇ ਹਨਾ, ਬਟ ਕਿਤੇ ਨਾ ਕਿਤੇ ਰੁਕਾਵਟ ਪੈਦਾ ਹੁੰਦੀ ਹੈ। ਚੀਜ਼ਾਂ ਦਿਖਾਈਆਂ ਗਈਆਂ ਨੇ, ਉਹ ਹੈ ਵੀ ਨੇ, ਬਟ ਫਿਰ ਵੀ ਬਹੁਤ ਚੇਂਜਸ ਆ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚੇਂਜਸ ਹੋ ਗਏ ਨੇ, ਹੌਲੀ ਹੌਲੀ ਹੋਰ ਵੀ ਹੋ ਜਾਣਗੀਆਂ।
ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ।
ਕਿਹੜੀ ਚੀਜ਼ ਸਭ ਤੋਂ ਵਧੀਆ ਲੱਗੀ ਤੁਹਾਨੂੰ ਤੇ ਕੀ ਚੀਜ਼ ਸਿੱਖ ਕੇ ਜਾ ਰਹੇ ਹੋ ਤੁਸੀਂ ਫਿਲਮ ਤੋਂ?
ਸਿੱਖਣ ਨੂੰ ਤਾਂ ਵੈਸੇ ਬਹੁਤ ਕੁਛ ਹੈ ਇਹਦੇ ਵਿੱਚ ਤੇ ਸਿੱਖਦੇ ਤਾਂ ਆਪਾਂ ਸਾਰੀ ਉਮਰ ਹੀ ਰਹਿੰਦੇ ਆ ਹਨਾ, ਤੇ ਬਟ ਵਧੀਆ ਲੱਗਿਆ ਕੰਮ, ਸਰਤਾਜ ਦਾ ਕੰਮ ਵਧੀਆ ਲੱਗਿਆ। ਬਾਕੀ ਸਾਰੀ ਮਤਲਬ ਕਿ ਜਿੰਨੇ ਵੀ ਆਰਟਿਸਟ ਸੀਗੇ ਸਭ ਦਾ ਕੰਮ ਬਹੁਤ ਵਧੀਆ ਲੱਗਿਆ, ਕਿ ਮੈਸੇਜ ਬਹੁਤ ਵਧੀਆ।
ਬਿਲਕੁਲ। ਤੇ ਫੀਲ ਹੋਇਆ ਕਿ ਜਦੋਂ ਤੁਸੀਂ ਪੜ੍ਹਦੇ ਸੀਗੇ ਵੀ ਸਾਡੀ ਸਕੂਲ ਦੇ ਵਿੱਚ ਵੀ ਇੱਕ ਇਦਾਂ ਦਾ hoshiar ਸਿੰਘ ਜਾਂ ਅਰਸਤੂ ਹੋਣਾ ਚਾਹੀਦਾ ਸੀ?
ਹਾਂਜੀ, ਫੀਲ ਤਾਂ ਹੁੰਦਾ, ਪਰ ਉਸ ਟਾਈਮ ਤੇ ਜਿਹੜੇ ਟਾਈਮ ਤੇ ਹੁਣ ਅਸੀਂ ਪੜ੍ਹਦੇ ਸੀ ਉਸ ਟਾਈਮ ਤੇ ਕੁਝ ਹੋਰ ਸੀਗਾ। ਮੈਂ ਵੀ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹੀ ਹੋਈ ਹੈਗੀ ਤੇ ਸਰਕਾਰੀ ਸਕੂਲ ਦੇ ਵਿੱਚ ਪਹਿਲਾਂ ਇੰਨੀਆਂ ਨਹੀਂ ਸਹੂਲਤਾਂ ਹੁੰਦੀਆਂ ਸੀ, ਹੁਣ ਤਾਂ ਖੈਰ ਬਹੁਤ ਵਧੀਆ ਸਕੂਲ ਬਣ ਗਏ ਨੇ ਸਰਕਾਰੀ ਵੀ, ਤੇ ਪਹਿਲਾਂ ਇਦਾਂ ਨਹੀਂ ਹੁੰਦਾ ਸੀਗਾ, ਪਹਿਲਾਂ ਤਾਂ ਮਤਲਬ ਕਿ ਵੀ ਮਾੜਾ ਮੋਟਾ ਜਿਹਾ।
ਤੇ ਇਹ ਫਿਲਮ ਕਿਸੇ ਜਿਹੜਾ ਆਪਣਾ ਸਮਾਜ ਆ ਜਾਂ ਤੁਸੀਂ ਕਹਿੰਦੇ ਇਨਫਰਾਸਟ੍ਰਕਚਰ ਆ ਸਕੂਲਾਂ ਦਾ, ਉਹਦੇ ਤੇ ਫਰਕ ਪਾਊਗੀ?
ਬਿਲਕੁਲ ਪਊਗਾ ਜੀ, ਬਿਲਕੁਲ ਪਊਗਾ, ਇਹ ਜੀ ਗੱਲ ਨਹੀਂ ਹੈਗੀ। ਬਹੁਤ ਵਧੀਆ ਮੈਸੇਜ ਵੀ ਬਹੁਤ ਵਧੀਆ ਹੈਗਾ ਤੇ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਪੜ੍ਹਾਈ ਨਾਲ ਹੀ ਸਭ ਕੁਝ ਹੁੰਦਾ, ਬੱਚੇ ਨੂੰ ਆਪਦੇ ਸਾਰਾ ਦੇਖਣਾ ਵੀ ਚਾਹੀਦਾ, ਸਿੱਖਣਾ ਚਾਹੀਦਾ ਵੀ ਕੀ ਕੁਝ ਆਪਾਂ ਕਰ ਸਕਦੇ, ਕੀ ਨਹੀਂ ਕਰ ਸਕਦੇ, ਸਾਰਾ ਕੁਝ ਬਹੁਤ ਵਧੀਆ ਹੈਗਾ।
ਬਹੁਤ ਵਧੀਆ ਫਿਲਮ ਲੱਗੀ ਕਿਉਂਕਿ ਜਗਦੀਪ ਵੜਿੰਗ ਬਾਈ ਜਦੋਂ ਵੀ ਲਿਖਦੇ ਕੁਝ ਵੱਖਰਾ ਹੀ ਲਿਖਦੇ ਨੇ। ਤਾਂ ਇੱਕ ਟੀਚਰਾਂ ਤੇ ਪਹਿਲੀ ਵਾਰੀ ਅਸੀਂ ਦੇਖੇ ਕਿ ਕਿਸੇ ਨੇ ਉਹਨਾਂ ਦੇ ਹੱਕ 'ਚ ਵੀ ਗੱਲ ਕੀਤੀ ਹੈ। ਤੋ ਸੋਚੋ 110% ਨੰਬਰ ਦੇਵਾਂਗੇ ਜੀ।
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਲੱਗੀ। ਤੇ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਹਾਂਜੀ। ਮੈਨੂੰ ਸਿੱਖਣ ਨੂੰ ਮਿਲਿਆ ਵੀ satinder sartaj ਜੀ ਨੇ ਜਿੱਦਾਂ ਇੱਕ ਵੇ ਕੀਤਾ ਨਾ ਵੀ ਮਤਲਬ ਐਂ ਬੱਚਿਆਂ ਨੂੰ ਪੜ੍ਹਾਉਣਾ, ਫਿਜ਼ੀਕਲ ਐਜੂਕੇਸ਼ਨ ਨਾਲ ਕੁਝ ਨਵਾਂ ਸਿੱਖਣ ਨੂੰ ਮਿਲਦਾ, ਉਹ ਹਰ ਸਕੂਲ ਵਿੱਚ ਹੋਣਾ ਚਾਹੀਦਾ।
ਤੁਹਾਨੂੰ ਕਿੱਦਾਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਜੀ।
ਬੈਸਟ ਚੀਜ਼ ਕੀ ਲੱਗੀ ਫਿਲਮ ਦੀ? ਕਿਹੜੀ ਚੀਜ਼ ਨਵੀਂ ਸਿੱਖੀ ਹੈ ਤੁਸੀਂ ਫਿਲਮ ਦੇ
ਵੀ ਇੱਦਾਂ ਕਿੱਦਾਂ ਸਰਕਾਰੀ ਸਕੂਲ ਦੇ ਬੱਚੇ ਕਿੱਦਾਂ ਬਚਾਉਂਦੇ ਹੈਗੇ ਆ, ਵੀ ਪ੍ਰਾਈਵੇਟ ਸਕੂਲ ਦੇ ਕਿੱਦਾਂ ਜੁਗਾੜ ਲਾਉਂਦੇ ਆ ਜੀ, ਇਹ ਵਧੀਆ ਲੱਗਿਆ ਜੀ।
ਤੇ ਭਾਈ ਤੁਹਾਡੇ ਲੱਗਦਾ ਕਿ ਜਦੋਂ ਤੁਸੀਂ ਸਕੂਲ 'ਚ ਹੁੰਦੇ ਸੀਗੇ, ਪੜ੍ਹਦੇ ਸੀਗੇ, ਤੁਹਾਡੀ ਲਾਈਫ ਦੇ ਵਿੱਚ ਵੀ ਇੱਕ ਟੀਚਰ ਇਦਾਂ ਦਾ ਹੋਣਾ ਚਾਹੀਦਾ ਸੀ?
ਬਿਲਕੁਲ ਹੋਣਾ ਚਾਹੀਦਾ ਸੀ। ਇਹ ਫਿਲਮ ਦੇ ਵਿੱਚ ਇੱਕ ਬਹੁਤ ਵਧੀਆ ਐਜੂਕੇਸ਼ਨ ਸਿਸਟਮ ਦੇ ਉੱਤੇ ਮੈਸੇਜ ਹੈ ਕਿ ਆਪਾਂ ਐਜੂਕੇਸ਼ਨ ਸਿਸਟਮ ਜਿਹੜੀ ਰੀਅਲ ਐਜੂਕੇਸ਼ਨ ਆ ਉਹਦੇ ਕੀ ਮਾਇਨੇ ਨੇ। ਤੋਂ ਜਿਹੜਾ ਕਲਾਈਮੈਕਸ ਸੀਨ ਹੈ ਉਹ ਬਹੁਤ ਵਧੀਆ, ਉਹ ਜਸਟੀਫਾਈ ਕਰ ਦਿੰਦਾ ਹੈ ਸਾਡੇ ਐਜੂਕੇਸ਼ਨ ਸਿਸਟਮ ਨੂੰ ਕਿ ਅਸੀਂ ਜਿਹੜਾ ਇਹ ਸਾਡਾ ਐਜੂਕੇਸ਼ਨ ਸਿਸਟਮ ਉਹ ਰਿਐਲਿਟੀ ਦੇ ਵਿੱਚ ਕਿੱਦਾਂ ਦਾ ਹੋਣਾ ਚਾਹੀਦਾ। ਸੋ ਇਹ ਬੱਚਿਆਂ ਨੂੰ ਵੀ ਦੇਖਣੀ ਚਾਹੀਦੀ ਹੈ, ਈਵਨ ਜਿਹੜੇ ਸਕੂਲਸ ਰਨ ਕਰ ਰਹੇ ਨੇ, ਸਿਸਟਮ ਰਨ ਕਰ ਰਹੇ ਨੇ, ਈਵਨ ਜਿਹੜੇ ਐਜੂਕੇਸ਼ਨ ਸਿਸਟਮ 'ਚ ਇਨਵੋਲਵ ਨੇ, ਉਹਨਾਂ ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਔਰ ਮੈਨੂੰ ਲੱਗਦਾ ਜਿੰਨਾ ਓਵਰਵੈਲਮਿੰਗ ਅਸੀਂ ਫੀਲ ਕਰ ਰਹੇ ਹਾਂ, ਸਾਰੇ ਹੀ ਕਰ ਰਹੇ ਹੋਵੋਗੇ। ਮੇਰੀ ਕੰਗ੍ਰੈਚੁਲੇਸ਼ਨਸ ਹੈ ਸਾਡੀ ਸਾਰੀ ਟੀਮ ਨੂੰ, ਖਾਸ ਤੌਰ ਤੇ ਮਨੀਸ਼ ਸਾਹਨੀ ਸਾਹਿਬ, ਓਮ ਜੀ, ਸਿਮੀ ਰਾਣਾ ਭਾਜੀ, ਸਾਡੇ ਉਦੇ ਪ੍ਰਤਾਪ ਸਿੰਘ ਡਾਇਰੈਕਟਰ, ਜਗਦੀਪ ਵੜਿੰਗ, ਅੱਗੇ ਅੱਗੇ ਆ ਜਾਓ ਭਾਜੀ। ਸਾਡੇ ਸਾਰੇ ਜਿਹੜੇ ਬੱਚੇ ਆ ਫਿਲਮ ਦੇ ਵਿੱਚ, ਔਰ ਸਾਡਾ ਬਹੁਤ ਖੂਬਸੂਰਤ ਇਸ ਐਕਸਪੀਰੀਅੰਸ ਵੀ ਰਿਹਾ। ਮੈਂ ਚਾਹੁੰਦਾ ਕਿ ਇਹੋ ਜਿਹੇ ਮੁੱਦੇ ਦੇ ਉੱਤੇ ਫਿਲਮਸ ਵੀ ਬਣਨੀਆਂ ਚਾਹੀਦੀਆਂ ਜਿਹੜੀਆਂ ਐਂਟਰਟੇਨਿੰਗ ਵੀ ਨੇ, ਪਰ ਜਿਹਦੇ ਵਿੱਚ ਕੁਛ ਨਾ ਕੁਛ ਅਹਿਮ ਮੁੱਦੇ ਵੀ ਨੇ ਸਾਡੀ ਸੁਸਾਇਟੀ ਦੇ, ਜਿਹੜੇ ਚੇਂਜ ਕਰਕੇ ਅਸੀਂ ਕੁਛ ਨਾ ਕੁਛ ਵੱਡੀ ਤਬਦੀਲੀ ਲਿਆ ਸਕਦੇ ਹਾਂ। ਖਾਸ ਤੌਰ ਤੇ ਸਾਡੇ ਇਹਨਾਂ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਰੋਸ਼ਨ ਹੋ ਸਕਦਾ। ਬਾਕੀ ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਅਸੀਂ ਦੇਣ ਲਈ ਹਾਜ਼ਰ ਹਾਂ।
ਗੁੱਡ ਸਪੀਚ। ਲਿਖ ਕੇ ਵੀ ਨਹੀਂ ਲਿਆਏ ਤੁਸੀਂ ਤਾਂ।
ਉਹ ਦੇਖ ਕੇ ਸੋਚਿਆ ਵੀ ਨਹੀਂ ਹੈ।
ਇਹ ਸਰ ਰਾਈਟਰ ਸਾਹਿਬ ਨੇ ਨਾ ਇਹ। ਗਾਣੇ ਬਹੁਤ ਸੋਹਣੇ। ਆ ਜਾਓ ਬਈ, ਆ ਜਾਓ ਪਲੀਜ਼। ਅੱਗੇ ਆ ਜਾਓ, ਅੱਗੇ ਆ ਜਾਓ, ਦੋਵੇਂ ਅੱਗੇ ਆ ਜਾਓ।
ਹੈ ਨਾ? ਆਈ thank you, ਬਹੁਤ ਮਿਹਨਤ ਕੀਤੀ ਹੈ ਮੈਂ ਆਪਣੀ ਅੰਗਰੇਜ਼ੀ ਤੇ। Thank you. ਆਜੋ ਆਜੋ ਸਰ।
ਦੇਖੋ, ਕਹਿਣਾ ਤਾਂ ਹੁਣ ਤੁਸੀਂ ਅੱਗੇ ਜਾ ਕੇ, ਫਿਲਮ ਤੁਸੀਂ ਸਾਰਿਆਂ ਨੇ ਦੇਖ ਲਈ ਹੈ। ਮੈਂ ਮਾਈਕ ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ, ਜੋ ਸਭਨਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ। ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ।
ਆਜੋ ਜੱਗੀ, ਅੱਗੇ ਆਜੋ, ਅੱਗੇ ਆਜੋ।
ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ,
ਸਰ, ਸਰ
ਐਂਡ ਸੁਵਿਧਾ
ਓਮ ਜੀ ਫਿਲਮ ਔਰ ਸੁਵਿਧਾ ਸਾਨੀ ਔਰ ਸਰਤਾਜ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ।
ਕ੍ਰੈਡਿਟ ਆਣਾ ਪਲੀਜ਼ ਪਲੀਜ਼।
ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ ਤੁਹਾਨੂੰ ਜਵਾਬ ਮਿਲ ਗਿਆ। ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ।
ਵੀ ਐਲ ਸਾਹਿਬ, ਆ ਜਾਓ ਤੁਸੀਂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਹੈ ਔਰ ਇਹੀ ਜਿਹੀ ਫਿਲਮ ਦਾ ਪ੍ਰਚਾਰ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ, ਈਵਨ ਸਾਰੇ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ ਦਾ ਜੋ ਸਿਸਟਮ ਚੱਲ ਰਿਹਾ ਹੈ, ਸਾਡੇ ਬੱਚਿਆਂ ਨਾਲ ਜੋ ਧੱਕਾ ਹੋ ਰਿਹਾ ਹੈ, ਉਹਦੇ ਉੱਤੇ ਇਹ ਜਿਹੇ ਸਬਜੈਕਟ ਦੇ ਉੱਤੇ ਸਾਨੀ ਸਾਹਿਬ ਨੇ ਔਰ ਸਾਡੇ ਸਰਤਾਜ ਜੀ ਨੇ ਇਹ ਪੈਸੇ ਲਾ ਕੇ ਜਿਹੜੀ ਇਹ ਫਿਲਮ ਬਣਾਈ ਹੈ, ਇਹ ਮੈਂ ਫਿਲਮ ਦੇਖ ਕੇ ਇਹ ਕਹਿੰਦਾ ਕਿ ਪੈਸਿਆਂ ਦਾ ਮੁੱਲ ਪੈ ਗਿਆ ਔਰ ਐਂਟਰਟੇਨਮੈਂਟ ਵੀ ਹੈ, ਮਿਊਜ਼ਿਕ ਵੀ ਬਹੁਤ ਵਧੀਆ ਹੈ ਔਰ ਇੱਕ ਸਾਰਿਆਂ ਵਾਸਤੇ ਇੱਕ ਥੀਮ ਵੀ ਅਸੀਂ ਇਹ ਛੱਡ ਕੇ ਜਾ ਰਹੇ ਹਾਂ ਕਿ ਜੇ ਸਾਡੇ ਟੀਚਰ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਉੱਤੇ ਮਿਹਨਤ ਕਰਨਗੇ ਤੇ ਡੈਫੀਨੇਟਲੀ ਸਾਡੇ ਜਿਹੜੇ ਬੱਚੇ, ਪੰਜਾਬੀ ਬੱਚੇ ਹੈ, ਉਹ ਦੁਨੀਆ ਵਿੱਚ ਛਾਣਗੇ। ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ ਹੁਸ਼ਿਆਰ ਸਿੰਘ ਫਿਲਮ ਦੇ ਇੱਕ ਹਿੱਸਾ ਬਣੇ ਹੈ ਔਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਉਣਾ ਹੈ ਕਿ ਇਹ ਫਿਲਮ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ, ਟੀਚਰਸ ਨੂੰ ਜ਼ਰੂਰ ਇਹ ਫਿਲਮ ਦੇਖਣੀ ਚਾਹੀਦੀ ਹੈ। ਔਰ ਮੈਂ ਤਾਂ ਇਹ ਆਸ ਕਰਦਾ ਹਾਂ ਕਿ ਇਹੀ ਜਿਹੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ ਹੈ। Thank you.
Sir, ਹੁਣ ਤੁਹਾਡੀ ਵਾਰੀ।
Manish Sahni Sahib from OMG Group, please ਦੋ ਸ਼ਬਦ ਤੁਸੀਂ ਵੀ ਕਹੋ ਸਭੀ ਦਾ।
ਆਪਾਂ ਫਿਲਮ ਦੇਖੀ ਸਾਰਿਆਂ ਨੇ, ਸੋ ਤੁਹਾਨੂੰ ਕੀ ਲੱਗਾ?
ਪ੍ਰੋਡਿਊਸਰ ਸਾਹਿਬ।
ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ। ਬਸ ਤੁਹਾਡੇ ਵੱਲੋਂ ਐਪਰੀਸੀਏਸ਼ਨ ਦੇ ਦੋ ਵਰਡ ਸਾਡੇ ਨਾਲੋਂ ਜ਼ਿਆਦਾ ਵੈਲਿਊ ਰੱਖਦੇ ਨੇ। ਸੋ ਪਲੀਜ਼, ਪਰਸੋਂ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨਾਲ ਜਾ ਕੇ ਪਲੀਜ਼ ਇੱਕ ਵਾਰ ਵਾਪਸ ਹੋਰ ਦੇਖ ਕੇ ਆਓ ਤੇ ਬਹੁਤ ਓਨੈਸਟ ਰਿਵਿਊ ਦੀ ਵੇਟ ਰਹੇਗੀ। ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ, ਖਾਸ ਕਰਕੇ ਸਾਡੇ ਡਾਇਰੈਕਟਰ, ਸਾਡੇ ਰਾਈਟਰ, ਸਾਡੇ ਕੋ ਸਟਾਰ, ਸਾਡੇ ਐਕਟਰਸ, ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਹੈ। ਸੋ ਪਲੀਜ਼, ਬਹੁਤ ਜ਼ਰੂਰਤ ਹੈ ਮੀਡੀਆ ਨੂੰ ਇਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਨ ਲਈ। ਸੋ 7 ਫਰਵਰੀ ਨੂੰ ਫਿਲਮ ਵਰਲਡ ਵਾਈਡ ਲੱਗ ਰਹੀ ਹੈ। Thank you so much for coming.
ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ, ਇਹ ਸਭ ਤੋਂ ਮਿਹਨਤੀ ਬੱਚਾ ਜੀ ਸਾਡਾ ਇਹਦੇ ਟੀਮ ਦੇ ਵਿੱਚ।
ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ। ਵੀ are very Lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ। ਤੇ ਮੈਂ I just want also thank everybody ਜੀ, ਸਾਰੀ ਕਾਸਟ ਨੂੰ, ਪ੍ਰੋਡਿਊਸਰ ਨੂੰ, ਮਨੀਸ਼ ਭਾਜੀ, ਸਰਤਾਜ ਭਾਈ, ਪ੍ਰੋਟੈਗਨਿਸਟ ਨੂੰ, ਸਰਤਾਜ ਭਾਈ, ਸਿੰਮੀ ਨੂੰ। ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ। ਤੇ ਸਰਤਾਜ ਬਾਈ ਦੇ Character ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, ਹੁਸ਼ਿਆਰ ਸਿੰਘ ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
Thank you.
Jagdeep Warring, the writer of our film.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯਾਰ, ਫਿਲਮ 'ਚ ਮੇਰਾ ਊਂ ਵੀ ਨਹੀਂ ਹੋਇਆ। ਸੋ thank you ਸਾਰਿਆਂ ਦਾ। ਤੇ ਇਹ ਫਿਲਮ 'ਚ ਜਿੰਨੇ ਵੀ ਜਿਹੜੀ ਵੀ ਕਾਸਟ ਆ, ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਿਨਾਂ ਅਧੂਰੀ ਆ। ਸਰਤਾਜ ਬਾਈ ਬਾਰੇ ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹ ਚਾਨਣ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਪੰਜਾਬ 'ਚ ਬਾਈ ਹੋਈ ਆ ਜਿਨ੍ਹਾਂ ਨਾਲ ਬਣਾ ਸਕਦੇ ਆ। ਆਬਵੀਅਸਲੀ ਸਿੰਮੀ ਚਾਹਲ ਦੀ ਮੈਂ ਹੁਣ ਕਹਿੰਦਾ ਸੋਹਣਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ, ਕਿਉਂਕਿ ਉਹਨਾਂ ਨੇ ਪ੍ਰੂਵ ਹੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਕਿ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ। BN ਭਾਜੀ ਸਾਡੇ ਸੀਨੀਅਰ ਆ, ਸਰਦਾਰ ਸੋਹੀ ਸਾਹਿਬ ਜਿਨ੍ਹਾਂ ਨੂੰ ਆਪਾਂ ਸੱਚੀ ਮੁੱਚੀ ਬਾਬਾ ਬੋਹੜ ਕਹਿ ਸਕਦੇ ਆ। ਤੇ ਦੇਖੋ ਭਾਜੀ ਕਿਆ ਮਾਹੌਲ ਆ। ਤੇ ਰਾਣਾ ਬਾਈ ਜਿਹੜੇ ਮੇਰੇ ਖਿਆਲ 'ਚ ਬੱਚਿਆਂ ਦੀ, ਪੂਰੇ ਪੰਜਾਬ ਦੀ, ਸਾਡੀ ਸੁਸਾਇਟੀ ਦੀ ਹਮੇਸ਼ਾ ਹੀ ਚਿੰਤਾ ਕਰਦੇ ਰਹਿੰਦੇ ਆ। ਤੇ ਸੁੱਖੀ ਭਾਜੀ ਸਾਡੇ ਜਿਹੜੇ ਸੁੱਖੀ ਚਾਹਲ ਭਾਜੀ, ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ, ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਸੁਣਾਉਣਾ। ਮਨੀਸ਼ ਭਾਜੀ, ਜਿਹੜੇ ਵਾਰੀ-ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ। ਸਾਰੇ ਹੀ ਬੱਚੇ ਜਿੰਨੇ ਵੀ ਇਹ 'ਚ ਪਰਫਾਰਮ ਕਰਦੇ ਸੀ, ਮੇਰੇ ਖਿਆਲ 'ਚ ਉਹ ਸਾਰੇ ਹੀ ਹਿੱਸਾ ਸੀ, ਗਾਧੂ ਬਾਈ ਸਪੈਸ਼ਲੀ। ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਵਿਧਾ ਨੂੰ ਬੋਲਣਾ ਚਾਹੀਦਾ, ਕਿਉਂਕਿ ਮੈਂ ਵੀ ਚਾਹੁੰਦਾ ਕਿ ਉਹ ਕੀ ਬੋਲਦੀ ਹੈ, ਕੀ ਸੁਣਨੀ। ਬਾਕੀ ਜਿਨ੍ਹਾਂ ਦਾ ਵੀ ਮੈਂ ਹਜੇ, ਸੁਖਵਿੰਦਰ ਰਾਜ ਸਾਡਾ ਬਾਈ, ਸੰਜੂ ਸਲਾਂਕੀ ਵੀਰਾ, ਸੀਮਾ ਮੈਡਮ, ਸਾਰੇ ਹੀ ਬੰਦਿਆਂ ਤੋਂ ਬਿਨਾਂ ਇਹ ਫਿਲਮ ਅਧੂਰੀ ਹੈ। ਪਵਣੇ ਮੇਰੇ ਖਿਆਲ 'ਚ ਪਤਾ ਨਹੀਂ ਕਿੱਥੇ ਆ ਉਹ। ਸੋ ਆਸ਼ੂਤੋਸ਼, ਸਾਰਿਆਂ ਤੋਂ ਬਿਨਾਂ ਇਹ ਫਿਲਮ ਅਧੂਰੀ ਸੀਗੀ। ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ। ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ, ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ। ਤੇ ਬਾਕੀ ਤਾਂ ਲੋਕਾਂ ਤੇ ਹੀ, ਅਸੀਂ ਤਾਂ ਜੋ ਕੁਝ ਬੋਲਣਾ ਸੀ ਉਹ 2 ਘੰਟੇ 'ਚ ਬੋਲਤਾ। Thank you so much, ਧੰਨਵਾਦ।
ਸੁਵਿਧਾ, ਸੁਵਿਧਾ,
ਕਰਦੇ ਹੋ ਵਾਅਦਾ? ਵਾਅਦਾ ਕਰਦੇ ਹੋ ਹੁਣ ਕਿ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ?
ਸੁਵਿਧਾ ਸਾਨੀ ਦੀ ਪ੍ਰੋਡਿਊਸਰ।
ਸਾਡੇ ਪ੍ਰੋਡਿਊਸਰ ਸਾਹਿਬ, ਪ੍ਰੋਡਿਊਸਰ ਸਾਹਿਬ।
Thank you so, it's not working.
That's okay, that's okay, it is working.
That's okay, that's okay.
ਆਵਾਜ਼।
Thank you so much ਇਹਨਾਂ ਸਪੋਰਟ ਕਰਨ ਲਈ ਫਿਲਮ ਨੂੰ, and I hope you all will carry the reviews and ਸਾਡਾ ਮੈਸੇਜ ਪਬਲਿਕ ਤੱਕ ਦੋਗੇ। And thank you to every cast member, every crew member. ਉਹਨਾਂ ਦੇ ਬਿਨਾ ਇਹ ਫਿਲਮ ਬਿਲਕੁਲ ਪੂਰੀ ਨਹੀਂ ਹੋ ਸਕਦੀ ਸੀ। ਐਂਡ ਐਵਰੀ ਡੇ, ਜਿਸ ਤਰ੍ਹਾਂ ਫਿਲਮ 'ਚ ਕਿਹਾ ਕਿ education is in every day, ਇਸ ਫਿਲਮ ਦੇ ਸੈੱਟ ਤੇ, ਪ੍ਰੋਮੋਸ਼ਨਸ ਤੇ, every day was a learning day. Thank you so much and I hope you will carry the message.
ਸੁੱਖੀ ਭਾਈ ਦੇ ਕੁਝ ਵਲਵਲੇ ਨੇ, ਉਹ ਵੀ ਮੈਂ ਸੁਣਨਾ ਚਾਹੁੰਦਾ, ਪਿੱਛੇ ਕੱਢੇ ਧੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਸ ਇੰਨਾ ਕਹੂੰਗਾ ਕਿ ਮੈਂ ਮਨੀਸ਼ ਜੀ ਦਾ ਸ਼ੁਕਰਗੁਜ਼ਾਰ ਹਾਂ ਔਰ ਸਰਤਾਜ ਭਾਜੀ ਦਾ, ਜਿਨ੍ਹਾਂ ਨੇ ਇਹ ਸਬਜੈਕਟ ਚੁਣਿਆ ਔਰ ਹਿੰਮਤ ਕੀਤੀ ਸਬਜੈਕਟ ਬਣਾਉਣ ਦੀ, ਔਰ ਬਾ ਕਮਾਲ ਕੰਮ ਕੀਤਾ ਭਾਜੀ ਨੇ, ਸਰਤਾਜ ਭਾਜੀ ਨੇ, ਸਿਮੀ ਜੀ ਨੇ ਔਰ ਜਿੰਨੇ ਸਾਡੇ ਐਕਟਰ ਸੰਜੂ ਭਾਜੀ, ਗਾਦੂ ਜੀ, ਸੁਖਵਿੰਦਰ ਸੁਖਰ, ਆਪਣਾ ਉਹਦੇ ਵੀਰਾ ਜਗਦੀਪ ਨੇ ਬਹੁਤ ਹੀ ਕਮਾਲ ਦੀ ਕਹਾਣੀ ਲਿਖੀ ਹੈ ਔਰ ਸੋਈ ਸਾਹਿਬ ਤਾਂ ਹਮੇਸ਼ਾ ਗ੍ਰੇਟ ਨੇ ਭਾਜੀ। ਔਰ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਔਰ ਮੇਰੀ ਗੁਜ਼ਾਰਿਸ਼ ਤੁਹਾਨੂੰ ਸਾਰਿਆਂ ਨੂੰ ਹੈ ਭਾਜੀ ਕਿ ਇਹਨੂੰ ਸਪੋਰਟ ਕਰੋ, ਇਹ ਘਰ ਘਰ ਤੱਕ ਪਹੁੰਚਾਓ। ਔਰ ਇਹ ਬੱਚਿਆਂ ਵਾਸਤੇ ਪਹਿਲੀ ਫਿਲਮ ਆ ਜਿਹ 'ਚ ਲੈਕਚਰ ਨਹੀਂ ਹੈ ਪਰ ਲੈਕਚਰ ਹੈ, ਸਿੱਖਿਆ ਨਹੀਂ ਹੈ ਪਰ ਸਿੱਖਿਆ ਹੈ। So thank you so much ਤੁਹਾਡਾ ਸਾਰਿਆਂ ਦਾ, ਪਲੀਜ਼, ਔਰ ਤੁਹਾਡੀ ਸਪੋਰਟ ਦੀ ਲੋੜ ਆ। Thank you. ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਦਾ ਮੈਸੇਜ ਹੈ। ਇੱਥੇ ਹੋਸ਼ਿਆਰ ਸਿੰਘ ਪੈਦਾ ਹੋਣਗੇ, ਹੋਰ ਹੋਸ਼ਿਆਰ ਸਿੰਘ ਪੈਦਾ ਹੋਣਗੇ ਔਰ ਜਿਹਨਾਂ ਇਹ
ਬੱਚਿਆਂ ਨੇ ਜੋ ਇਹਦੇ 'ਚ ਕਮਿਟਮੈਂਟ ਦਿਖਾਈ ਹੈ, ਕਮਾਲ ਦੀ। ਇਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, ਹੁਸ਼ਿਆਰ ਸਿੰਘ ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ ਤੇ ਲਾਗੂ ਹੋ ਜਾਣਾ। ਆ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ ਗਰੰਟੀ ਆ ਪੱਕਾ। ਕਿਉਂਕਿ ਮੈਂ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ। ਉਹ ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ। ਸ਼ਾਬਾਸ਼ ਹੁਸ਼ਿਆਰ ਸਿੰਘ ਜੀ।
ਆ ਜਾਓ, ਆ ਜਾਓ, ਆ ਜਾਓ। ਪ੍ਰਕਾਸ਼ ਕਾਦੂ ਜੀ।
ਮੈਂ ਸਿਰਫ ਬਹੁਤ ਘੱਟ ਟਾਈਮ ਲਵਾਂਗਾ। ਮੈਂ ਇੱਕੋ ਗੱਲ ਕਹਿਣਾ ਕਿ ਜਗਦੀਪ ਵੜਿੰਗ ਦੀਆਂ ਸਾਰੀਆਂ ਕਹਾਣੀਆਂ, ਚਾਹੇ ਚੱਲ ਜਿੰਦੀਏ ਹੋਵੇ, ਗਲਵੱਕੜੀ ਹੋਵੇ, ਬੂਹੇ ਬਾਰੀਆਂ ਹੋਣ, ਸ਼ਾਇਰ ਹੋਣ, ਬਾ ਕਮਾਲ ਹੁੰਦੀਆਂ ਤੇ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ 'ਚ ਅਸੀਂ ਫਿੱਟ ਬੈਠ ਗਏ। ਤੇ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ 4-5 ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ, ਇੱਕ ਪਾਸਾ ਅਸੀਂ ਖੁਦ ਲਿਖਦੇ ਆਂ, ਉਹ ਅਸੀਂ ਖੁਦ ਪੜ੍ਹਦੇ ਆਂ ਕਿ ਅਸੀਂ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ, ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ। ਮੈਂ ਤੁਹਾਨੂੰ ਦੱਸਦਾ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜਾਊਗਾ। ਮੈਂ ਪੱਤਰਕਾਰਾਂ ਨੂੰ ਤੁਹਾਨੂੰ ਬੇਨਤੀ ਕਰਦਾ ਕਿ ਸਾਹਨੀ ਸਾਹਿਬ ਵਰਗੇ ਮੈਂ ਸ਼ਖਸ ਅੱਗੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਕਨਸੈਪਟ ਸਿਹਤ ਵਾਸਤੇ ਲੈ ਕੇ ਆਉਂਦੇ ਰਹਿਣ, ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖਿਓ ਕਿ ਕਿਹੋ ਜਿਹਾ ਕਨਸੈਪਟ ਹੈ, ਤੇ ਤੁਹਾਨੂੰ ਜ਼ਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਊਗੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ। ਬਸ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਇਹ ਹੁਣ ਤੁਸੀਂ ਦੱਸੋਗੇ ਤੁਹਾਨੂੰ ਫਿਲਮ ਕਹੀ ਜੀ ਲੱਗੀ। ਬਸ ਤੁਹਾਡੀ ਇੱਕ ਡਿਊਟੀ ਹੈ ਕਿ ਤੁਸੀਂ ਘਰ ਘਰ ਸੁਨੇਹਾ ਦੇਣਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਓਮ ਜੀ ਦਾ ਤੇ ਸਰਤਾਜ ਜੀ, ਸਿੰਮੀ, ਇਹਨਾਂ ਸਾਰਿਆਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ। ਉਦੇ, ਜੱਗੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਬੱਚਿਆਂ ਦਾ ਵੀ thanks, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਬੜੀ ਗਰਮੀ ਦੇ ਵਿੱਚ ਬੱਚਿਆਂ ਨੇ ਪੂਰਾ ਲਗਨ ਨਾਲ ਕੰਮ ਕੀਤਾ ਹੈ ਤੇ ਮੈਂ ਦਿਲ ਤੋਂ ਬਸ ਇਹ ਕਹਿ ਰਹੀ ਹਾਂ ਕਿ ਤੁਸੀਂ ਹੁਣ ਘਰ ਘਰ ਇਹ ਸੁਨੇਹਾ ਪਹੁੰਚਾ ਦਿਓ ਤੇ ਮੇਰਾ ਸਾਰੀ ਸਟਾਰ ਕਾਸਟ ਨੂੰ ਵੀ ਦਿਲ ਤੋਂ ਧੰਨਵਾਦ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ, thank you, thank you, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੰਬਾ ਸਮਾਂ ਯਾਦ ਰਹਿੰਦੀਆਂ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਹਾਂ। ਇਹ ਫਿਲਮ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ ਯਾਦ ਰੱਖੀ ਜਾਊਗੀ ਤੇ thank you so much. ਮੈਂ ਸਾਰੀ ਟੀਮ the thank you ਕਰਦਾ। ਤੇ ਮੈਨੂੰ ਲੱਗਦਾ ਹੁਣ ਸਾਨੀ ਸਾਹਿਬ ਨੂੰ, ਜਗਦੀਪ ਨੂੰ ਵੀ ਲਾਂਚ ਕਰ ਦੇਣਾ ਚਾਹੀਦਾ। ਥੋੜੇ ਸਮੇਂ ਲਈ ਆਇਆ ਸੀ ਵਿੱਚ ਆਪਣਾ।
ਜੋ ਐਜ਼ ਐਨ ਐਕਟਰ ਮੈਂ ਕਿਹਾ, ਹਾਂ, ਸਾਨੀ ਸਾਹਿਬ ਆ ਗਏ।
ਦੁਬਾਰਾ ਰਿਪੀਟ, ਰਿਪੀਟ, ਰਿਪੀਟ।
ਮੈਂ ਕਿਹਾ ਜਗਦੀਪ ਨੂੰ ਤੁਸੀਂ ਲਾਂਚ ਕਰ ਦਿਓ, ਜਿਵੇਂ ਐਜ਼ ਐਨ ਐਕਟਰ ਥੋੜੇ ਸਮੇਂ ਲਈ ਆਇਆ ਤਾਂ ਉਹਨੇ ਬਾ ਕਮਾਲ ਕੰਮ ਕੀਤਾ ਹੈ।
ਹਾਂਜੀ ਹਾਂਜੀ ਭਾਜੀ, ਜਗਦੀਪ, ਅਸੀਂ ਮੀਡੀਆ ਦੇ ਸਾਹਮਣੇ ਅਨਾਉਂਸ ਕਰਦੇ ਹਾਂ ਜੀ, ਜਗਦੀਪ ਵੜਿੰਗ ਸਾਡੀ ਫਿਲਮ ਮੇਨ ਲੀਡ ਕਰ ਰਿਹਾ।
ਵਾਹ ਜੀ ਵਾਹ! Thank you ਸਾਰਿਆਂ ਦਾ, thank you so much, thank you ਬਾਈ। ਉਹਨਾਂ ਨਾਲ, ਸਿਮੀ ਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ, ਸਾਰੀ team the thank you so much. Sanju Bhai.
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਕੁਝ ਪਹਿਲਾਂ ਕਿਹਾ ਜਾ ਚੁੱਕਿਆ ਹੈ। ਆਪਣੇ ਇੱਧਰ ਬੱਚਿਆਂ ਤੇ ਫਿਲਮਾਂ ਤਾਂ ਬਹੁਤ ਬਣਦੀਆਂ ਨੇ, ਪਰ ਬੱਚਿਆਂ ਲਈ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਹੈਨਾ? ਤੇ ਇਸ ਉਸ ਤਰੀਕੇ ਦੀ ਫਿਲਮ ਹੈ ਜਿਹੜੀ ਕਿ ਨਾ ਸਿਰਫ ਪੇਰੈਂਟਸ ਨੂੰ ਬਲਕਿ ਬੱਚਿਆਂ ਨੂੰ ਵੀ ਅਟੈਂਟਿਵ ਕਰੂਗੀ ਪੜ੍ਹਾਈ ਨੂੰ ਲੈ ਕੇ। ਪੜ੍ਹਾਈ ਨੂੰ ਲੈ ਕੇ ਸਿਰਫ ਇੱਕ ਡਿਫਰੈਂਟ ਅਪਰੋਚ ਦੀ ਲੋੜ ਹੈ, everything will be sort out, ਹੈ ਨਾ? ਬਾਕੀ ਤੁਸੀਂ ਸਾਰੇ ਇੱਥੇ ਮੌਜੂਦ ਹੋ, ਆਸ ਕਰਦੇ ਹਾਂ। ਦੇਖੋ, ਹੁਣ ਸਾਡੇ ਵੱਲੋਂ ਫਿਲਮ ਬਣ ਚੁੱਕੀ ਹੈ, now ball is in your court, ਹੈ ਨਾ? ਸਾਰੇ ਹੁੰਮ ਹੁਮਾ ਕੇ ਥੀਏਟਰਾਂ 'ਚ ਪਹੁੰਚੋ, ਇਸ ਫਿਲਮ ਨੂੰ ਦੇਖੋ, ਕਾਮਯਾਬ ਕਰੋ। ਮਨੀਸ਼ ਸਾਹਨੀ ਜੀ, satinder sartaj ਜੀ, ਜਗਦੀਪ ਵੜਿੰਗ, ਉਦੈ ਬਾਈ ਤੇ ਖੁਦ ਮੈਂ, ਰਾਣਾ ਰਣਵੀਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। Love you so very much.
ਹਾਂਜੀ ਕਰ ਦਿਓ ਬਾਈ, thank you.
ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਕੀ ਸਾਰਾ ਕੁਝ ਤਾਂ ਸਾਰੇ ਸਿਆਣੇ ਪਹਿਲਾਂ ਬੋਲ ਗਏ ਆ। ਸੋ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿੱਦਾਂ ਫਿਲਮ 'ਚ ਐਜੂਕੇਸ਼ਨ ਨੂੰ ਕਿੱਦਾਂ ਆਪਣਾ ਪ੍ਰੈਜ਼ੈਂਟ ਕੀਤਾ ਹੋਇਆ ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ। ਸੋ ਮੈਨੂੰ ਲੱਗਦਾ ਹੈ ਵੀ ਜਿਹੜੀ ਫਿਲਮ ਹੈ ਉਹਦੇ ਨਾਲ ਚੇਂਜ ਜ਼ਰੂਰ ਆਊਗਾ। ਐਜੂਕੇਸ਼ਨ ਸਿਸਟਮ ਨੂੰ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਆਪਾਂ। ਸੋ ਸਾਰੇ ਜਣੇ ਜਾ ਕੇ ਪਿਆਰ ਜ਼ਰੂਰ ਦਿਓ ਸਾਰੇ ਜਣੇ। ਸੋ ਹੁਣ ਅਸੀਂ ਬਣਾਤੀ, ਰਿਸਪੌਂਸ ਤੁਹਾਡਾ ਹੈ। ਸਾਰਿਆਂ ਨੂੰ ਇੱਕ ਦਰਖਾਸਤ ਹੀ ਹੈ ਵੀ ਜਾ ਕੇ ਜ਼ਰੂਰ ਦੇਖਿਓ। So thank you so much ਸਾਰਿਆਂ ਨੂੰ।
ਸਾਰੇ ਮੀਡੀਆ ਦਾ ਜਿੰਨਾ ਵੀ ਤੁਸੀਂ ਇੰਤਜ਼ਾਰ ਕੀਤਾ, ਤੁਸੀਂ ਫਿਲਮ ਦੇਖੀ ਔਰ ਇੱਥੇ ਆਪਣਾ ਵਕਤ ਵੀ ਲਾਇਆ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। Hoshiar Singh Apna Arastu ਹੁਣ ਤੁਹਾਡੇ ਹੱਥਾਂ 'ਚ ਆ। ਮੈਂ ਚਾਹੁੰਦਾ ਕਿ ਸਾਡਾ ਮੁਲਕ, ਸਾਡੀ ਸਟੇਟ ਔਰ ਮੁਕੰਮਲ ਜਹਾਨ ਦੇ ਵਿੱਚ ਚਾਹੇ ਟਰਾਂਸਲੇਸ਼ਨ ਹੋ ਕੇ ਚਾਹੇ ਡਬ ਹੋ ਕੇ ਫਿਲਮ ਪਹੁੰਚੇ। ਜੇਕਰ ਤੁਹਾਨੂੰ ਲੱਗਦਾ ਕਿ ਜਾਇਜ਼ ਤੇ ਬਹੁਤ ਹੀ ਕੀਮਤੀ ਫਿਲਮ ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ, ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਨਾਰਦਰਨ ਸਟੇਟਸ ਆ ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ। ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ। ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ।
Song ਜੀ, ਸੌਂਗ ਕਹਿੰਦੇ ਦੋ ਲਾਈਨਾਂ
ਹਾਂ,
ਗਾਣੇ ਦੀਆਂ ਜੀ ਕਹਿੰਦੇ। ਚੁੱਪ ਕਰੋ।
ਤਿਆਰੀਆਂ ਤਾਂ ਮੁੱਕ ਗਈਆਂ ਹੁਣ ਹੈਂ। ਓਹੋ, ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ। ਕੇ ਜਿੰਦ ਮਾਹੀ ਜੇ ਚੱਲਿਓ, ਜੇ ਜਿੰਦ ਮਾਹੀ ਚੱਲਿਆ ਸਕੂਲ ਪੜਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦੇ ਆ ਗਾਈਏ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ।
ਮੇਰੀ ਤਾਂ ਇਹੀ ਬੇਨਤੀ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀਗਾ ਕਿ ਜਦੋਂ ਆਪਾਂ ਬੱਚੇ ਨੂੰ ਸਕੂਲ ਛੱਡ ਕੇ ਆਉਂਦੇ ਸੀ ਤੇ ਉਹਨੂੰ ਇਹ ਕਹਿੰਦੇ ਸੀ, ਟੀਚਰ ਨੂੰ ਇਹ ਕਹਿੰਦੇ ਸੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦੇ। ਤੇ ਅੱਜ ਜੇ ਕੋਈ ਟੀਚਰ ਸਾਡੇ ਬੱਚੇ ਨੂੰ ਝਿੜਕਦਾ ਤਾਂ ਅਸੀਂ ਇਹ ਕਹਿੰਦੇ ਵੀ ਤੁਸੀਂ ਸਾਨੂੰ ਵੀ ਇਹਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ। ਇਹ ਸਿਸਟਮ ਹੈ ਜਿਹੜਾ ਬਦਲਣਾ ਪੈਣਾ। ਪਹਿਲਾਂ ਵਾਂਗੂ ਟੀਚਰਾਂ ਦੇ ਹੱਥ 'ਚ ਬੱਚੇ ਦੀ ਬਾਂਹ ਫੜਾ ਕੇ ਆਉਣ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਨਾ ਪੈਣਾ। ਫਿਲਮ ਤੁਹਾਨੂੰ ਬਹੁਤ ਵਧੀਆ ਸੁਨੇਹਾ ਦਿੰਦੀ ਆ, ਸੋ ਇੱਕ ਵਾਰੀ ਸਿਨੇਮੇ ਘਰਾਂ 'ਚ ਜਾ ਕੇ ਫਿਲਮ ਜ਼ਰੂਰ ਦੇਖਿਓ। ਬਹੁਤ ਬਹੁਤ ਧੰਨਵਾਦ ਜੀ।
Thank you.
ਹਾਂਜੀ, ਮੈਨੂੰ ਲੱਗਦਾ ਵੈਸੇ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਪੂਰੀਆਂ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਵੀ 7 ਨੂੰ ਜਾਓ ਆਪਣੇ ਆਪਣੇ ਪਰਿਵਾਰਾਂ ਨਾਲ, ਨਿਆਣਿਆਂ ਨਾਲ ਤੇ ਮੂਵੀ ਦੇਖ ਕੇ ਆਓ। ਬਹੁਤ ਹੀ ਵਧੀਆ ਮੈਸੇਜ ਆ ਮੂਵੀ 'ਚ ਔਰ ਮੈਨੂੰ ਲੱਗਦਾ ਹਰ ਫੈਮਿਲੀ ਵਾਸਤੇ ਇਹ ਦੇਖਣਾ ਜ਼ਰੂਰੀ ਆ। ਧੰਨਵਾਦ ਜੀ, thank you. You please go watch movie, have fun and love yous very much.
Bus system ਚ ਆ ਜਿਓ।
ਸਤਿ ਸ਼੍ਰੀ ਅਕਾਲ ਸਰ।